ਖਬਰਨਾਮਾ ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸ਼੍ਰੋਮਣੀ ਅਕਾਲੀ ਦਲ ਦੇ ਸਾਬਕਾ ਪ੍ਰਧਾਨ Sukhbir Singh Badal ਦਾ ਵਿਰੋਧ ਕੱਲਾ ਸ਼੍ਰੋਮਣੀ ਅਕਾਲੀ ਦਲ ਦੇ ਬਾਗੀ ਧੜੇ ਵੱਲੋਂ ਜਾਂ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਬਣੀ 7 ਮੈਂਬਰੀ ਕਮੇਟੀ ਵੱਲੋਂ ਨਹੀਂ ਕੀਤਾ ਜਾ ਰਿਹਾ, ਸਿੱਖ ਸੰਗਤਾਂ ਵੀ ਵਿਰੋਧ ਕਰ ਰਹੀਆਂ ਨੇ ਸ਼੍ਰੋਮਣੀ ਅਕਾਲੀ ਦਲ ਦੇ ਸਾਬਕਾ ਪ੍ਰਧਾਨ Sukhbir Singh Badal ਅਤੇ ਉਸ ਦੇ ਸਾਥੀਆਂ ਦਾ। ਯਾਨੀ ਕਿ ਕੱਲ੍ਹ ਜਿਵੇਂ ਹੀ ਨਰੈਣ ਸਿੰਘ ਚੌੜਾ ਨੂੰ ਜ਼ਮਾਨਤ ਮਿਲੀ, ਨਾ ਤੇ ਵਿਰਸਾ ਸਿੰਘ ਵਲਟੋਹਾ, ਡਾਕਟਰ ਦਲਜੀਤ ਸਿੰਘ ਚੀਮਾ, Sukhbir Singh Badal ਜਾਂ ਸ਼੍ਰੋਮਣੀ ਅਕਾਲੀ ਦਲ ਦੇ ਕਾਰਜਕਾਰੀ ਪ੍ਰਧਾਨ ਬਲਵਿੰਦਰ ਸਿੰਘ ਭੂੰਦੜ ਦਾ ਬਿਆਨ ਆਇਆ ਨਰੈਣ ਸਿੰਘ ਚੌੜਾ ਨੂੰ ਲੈ ਕੇ। ਸਾਰੇ ਹੀ ਪੰਜਾਬ ਦੇ ਲੋਕਾਂ ਨੂੰ ਪਤਾ ਹੈ, ਸਿੱਖ ਕੌਮ ਨੂੰ ਪਤਾ ਹੈ ਕਿ ਨਰੈਣ ਸਿੰਘ ਚੌੜਾ ਵੱਲੋਂ ਗੋਲੀ ਮਾਰਨ ਦੀ ਕੋਸ਼ਿਸ਼ ਕੀਤੀ ਗਈ ਸੀ। ਹਾਲਾਂਕਿ ਪਹਿਲਾਂ ਇਹ ਵੀ ਮਤਾ ਪਾਇਆ ਜਾਣਾ ਸੀ ਕਿ ਨਰੈਣ ਸਿੰਘ ਚੌੜਾ ਨੂੰ ਪੰਥ ਵਿੱਚੋਂ ਛੇਕਿਆ ਜਾਵੇ। ਦੱਸ ਦਈਏ ਕਿ ਜਿਹੜਾ ਨਰੈਣ ਸਿੰਘ ਚੌੜਾ ਨੇ, ਉਹਨਾਂ ਦੇ ਦੋਨੋਂ ਲੜਕੇ ਹੀ ਜਿਹੜੇ ਨੇ ਐਡਵੋਕੇਟ ਨੇ। ਕੱਲ੍ਹ ਉਹਨਾਂ ਵੱਲੋਂ ਜਾਣਕਾਰੀ ਦਿੱਤੀ ਗਈ ਕਿ ਸਾਡੇ ਪਿਤਾ ਨਰੈਣ ਸਿੰਘ ਚੌੜਾ ਨੂੰ ਜ਼ਮਾਨਤ ਮਿਲ ਗਈ ਹੈ। ਕੇਸ ਚੱਲਿਆ ਸੀ, ਲਗਭਗ 4 ਮਹੀਨਿਆਂ ਤੋਂ ਬਾਅਦ ਉਹ ਜੇਲ੍ਹ ਦੇ ਵਿੱਚੋਂ ਜ਼ਮਾਨਤ ਲੈ ਕੇ ਬਰੀ ਹੋ ਕੇ ਬਾਹਰ ਆ ਗਏ। ਜੇ ਗੱਲ ਕਰੀਏ ਸਿੱਖ ਸੰਗਤ ਦੀ, ਸਿੱਖ ਸੰਗਤ ਵੱਲੋਂ, ਸਿੱਖ ਭਾਈਚਾਰੇ ਵੱਲੋਂ ਨਰੈਣ ਸਿੰਘ ਚੌੜਾ ਦਾ ਸਵਾਗਤ ਕੀਤਾ ਗਿਆ। ਸੋਸ਼ਲ ਮੀਡੀਆ ਤੇ ਈਵਨ ਦੋ ਅਸੀਂ ਕਮੈਂਟ ਪੜ੍ਹੇ ਨੇ, ਉੱਥੇ ਕੌਮੀ ਯੋਧਾ ਵੀ ਕਿਹਾ ਗਿਆ ਨਰੈਣ ਸਿੰਘ ਚੌੜਾ ਨੂੰ। ਨਰੈਣ ਸਿੰਘ ਚੌੜਾ ਦਾ welcome, most welcome, ਸਵਾਗਤ ਕੀਤਾ ਗਿਆ। ਉਹਨਾਂ ਕਿਹਾ ਕਿ ਜੋ ਕੁਝ ਵੀ ਨਰੈਣ ਸਿੰਘ ਚੌੜਾ ਵੱਲੋਂ ਕਰਨ ਦੀ ਕੋਸ਼ਿਸ਼ ਕੀਤੀ ਗਈ, ਉਹ ਬਿਲਕੁਲ ਕਾਬਲੇ ਤਾਰੀਫ ਹੈ। ਯਾਨੀ ਕਿ ਦੇਖੋ, ਸ਼੍ਰੋਮਣੀ ਅਕਾਲੀ ਦਲ ਦੇ ਸਾਬਕਾ ਪ੍ਰਧਾਨ Sukhbir Singh Badal ਨੂੰ ਗੋਲੀ ਮਾਰਨ ਦੀ ਕੋਸ਼ਿਸ਼ ਕੀਤੀ ਗਈ। ਜੇ ਲੱਗਦੀ ਤੇ ਹੋ ਸਕਦਾ ਹੈ ਕਿ ਮੌਤ ਵੀ ਹੋ ਸਕਦੀ ਸੁਖਬੀਰ ਸਿੰਘ ਬਾਦਲ ਵੱਲੋਂ ਔਰ ਸੁਖਬੀਰ ਸਿੰਘ ਬਾਦਲ ਦੀ, ਲੇਕਿਨ ਉਹਦੇ ਜਿਹੜੇ ਸਹਿਕਰਮੀ ਸੀ, ਜਿਹੜੇ ਉਹਦੇ ਅੰਗ ਰੱਖਿਅਕ ਸੀ, ਉਹਨਾਂ ਵੱਲੋਂ ਮੌਕੇ ਤੇ ਮੋਰਚਾ ਸੰਭਾਲ ਲਿਆ ਗਿਆ। ਬਾਅਦ ਵਿੱਚ ਸੋਸ਼ਲ ਮੀਡੀਆ ਤੇ ਕਾਫੀ ਸਰਗਰਮ ਹੋਇਆ ਨਰੈਣ ਸਿੰਘ ਚੌੜਾ। ਨਰੈਣ ਸਿੰਘ ਚੌੜਾ ਦਾ ਸਿੱਖ ਸੰਗਤ ਵੱਲੋਂ ਸਵਾਗਤ ਕੀਤਾ ਜਾ ਰਿਹਾ ਹੈ। ਲੇਕਿਨ ਹੁਣ ਪੰਥ ਪ੍ਰਚਾਰਕ ਅਤੇ ਪੱਤਰਕਾਰ ਹਰਪ੍ਰੀਤ ਮਖੂ ਦਾ ਬਿਆਨ ਆਇਆ ਹੈ। ਉਹ ਕਹਿੰਦੇ ਕਿ ਹੁਣ ਨਵੇਂ ਬਣੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਗਿਆਨੀ Kuldeep Singh Gargaj, ਜੋ ਮੁੱਖ ਜਥੇਦਾਰ ਦੀ ਸੇਵਾ ਨਿਭਾ ਰਹੇ ਨੇ ਐਜ਼ ਏ ਸ਼੍ਰੀ ਕੇਸਗੜ੍ਹ ਸਾਹਿਬ ਵਿਖੇ, ਕੀ ਉਹ ਸਿੱਖ ਸੰਗਤ ਦੇ ਨਾਲ ਨੇ? ਕੀ ਉਹ ਵਾਕਿਆ ਜਿਹੜੇ ਨਰੈਣ ਸਿੰਘ ਚੌੜਾ ਨੇ ਉਹਨਾਂ ਦਾ ਸਵਾਗਤ ਕਰਨਗੇ? ਕੀ ਉਹ ਸੁਖਬੀਰ ਸਿੰਘ ਬਾਦਲ ਦੇ ਧੜੇ ਦੇ ਨਾਲ ਨੇ? ਤੇ ਜਾਂ ਜੇਕਰ ਪਹਿਲੇ ਜਿੰਨੇ ਵੀ ਜਥੇਦਾਰ ਸਾਹਿਬਾਨ ਆਏ ਕਿ ਜੇਕਰ ਉਹਨਾਂ ਤਰ੍ਹਾਂ ਚੁੱਪ ਰਹਿਣਗੇ?
ਯਾਨੀ ਕਿ Kuldeep Singh Gargaj Narain Singh Chaura ਦੇ ਨਾਲ ਨੇ। ਕਿ ਨਰੈਣ ਸਿੰਘ ਚੌੜਾ ਨੇ ਜਿਹੜਾ ਕੀਤਾ, ਕਿਉਂਕਿ ਉਹ ਉਹਨਾਂ ਦੀਆਂ ਭਾਵਨਾ ਜੁੜੀਆਂ ਹੋਈਆਂ ਸੀ। ਉਹਨਾਂ ਕਿਹਾ ਕਿ ਜਿਹੜੀਆਂ ਸਜ਼ਾਵਾਂ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਫਸੀਲ ਤੋਂ ਹੋਈਆਂ ਨੇ, ਉਹ ਸਹੀ ਨਹੀਂ ਹੈ, ਸਿੱਖ ਕੌਮ ਦੇ ਨਾਲ ਨਿਆਂ ਨਹੀਂ ਹੈ, ਇਨਜਸਟਿਸ ਹੋਇਆ ਹੈ। ਇਸ ਕਰਕੇ ਨਰੈਣ ਸਿੰਘ ਚੌੜਾ ਵੱਲੋਂ ਗੋਲੀ ਮਾਰਨ ਦੀ ਕੋਸ਼ਿਸ਼ ਕੀਤੀ ਗਈ। ਸਿੱਖ ਸੰਗਤ ਵੱਲੋਂ ਨਰੈਣ ਸਿੰਘ ਚੌੜਾ ਦਾ ਭਰਵਾਂ ਨਿੱਘਾ ਸਵਾਗਤ ਕੀਤਾ ਜਾ ਰਿਹਾ ਹੈ। ਸੋਸ਼ਲ ਮੀਡੀਆ ਤੇ ਭਰਮਾਰ ਲੱਗੀ ਹੋਈ ਹੈ। ਕੌਮੀ ਯੋਧਾ ਕਿਹਾ ਰਿਹਾ ਹੈ, ਬੱਬਰ ਸ਼ੇਰ ਕਿਹਾ ਜਾ ਰਿਹਾ ਹੈ ਕੌਮ ਦਾ ਨਰੈਣ ਸਿੰਘ ਚੌੜਾ ਨੂੰ। ਕੀ Kuldeep Singh Gargaj, ਜਿਹੜੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਐਜ਼ ਏ ਕਾਰਜਕਾਰੀ ਜਥੇਦਾਰ ਨੇ, ਕੀ ਉਹਨਾਂ ਵੱਲੋਂ ਸਵਾਗਤ ਕੀਤਾ ਜਾਵੇਗਾ, ਹੱਕ ਵਿੱਚ ਬੋਲਿਆ ਜਾਵੇਗਾ ਨਰੈਣ ਸਿੰਘ ਚੌੜਾ ਦੇ ਜਾਂ ਸੁਖਬੀਰ ਸਿੰਘ ਬਾਦਲ ਦੇ, ਜਾਂ ਜਿਸ ਤਰ੍ਹਾਂ ਬਾਕੀ ਦੇ ਜਥੇਦਾਰ ਸਾਹਿਬਾਨ ਸਮੇਂ-ਸਮੇਂ ਤੇ ਚੁੱਪ ਵੱਟ ਲੈਂਦੇ ਨੇ, ਉਸੇ ਤਰ੍ਹਾਂ ਚੁੱਪ ਵਟਣਗੇ? ਇਹ ਵੱਡਾ ਬਿਆਨ ਆਇਆ ਹੈ ਹਰਪ੍ਰੀਤ ਮਖੂ ਦਾ। ਧੰਨਵਾਦ।